ਮਿੰਟੂ ਜੀ, ਇੱਕ ਖਬਰ ਹੋਰ ਬੜੀ ਅਹਿਮ ਹੈ, ਇਹ ਜਾਣਨੀ ਸਾਰੇ ਦਰਸ਼ਕਾਂ ਵਾਸਤੇ ਵੀ ਜ਼ਰੂਰੀ ਹੈ।
ਜੀ ਜੀ
traffic rules ਜਿਹੜੇ ਬੱਚਿਆਂ ਵਾਸਤੇ ਬਣੇ ਸੀ, ਉਹ ਪੇਰੈਂਟਸ ਦੀ ਕਹਿੰਦੇ ਰਿਕੁਐਸਟ ਤੇ ਕੁਝ ਟਾਈਮ ਦਿੱਤਾ ਸੀ ਪੇਰੈਂਟਸ ਨੂੰ ਵੀ ਭਾਈ ਬੱਚਿਆਂ ਬੱਚਿਆਂ ਨੂੰ ਸਮਝਾ ਲਓ ਤੇ ਆਪਦਾ ਵੀ ਤੁਸੀਂ ਜੁਗਾੜ ਕਰ ਲਓ।
ਜੀ।
ਹੁਣ ਕਹਿੰਦੇ ਵੀ ਉਹਦੇ 'ਚ ਹੋ ਗਈ ਹੈ ਸਖਤੀ, ਤੇ ਹੁਣ ਸਰਕਾਰ ਕਹਿੰਦੀ ਹੈ ਵੀ ਕੱਲ੍ਹ ਤੋਂ ਕੋਈ ਢਿੱਲ ਨਹੀਂ। ਕੀ ਹਿਸਾਬ ਕਿਤਾਬ ਕਰਤਾ ਹੁਣ ਉਹਨਾਂ ਨੇ?
ਹਾਂਜੀ, ਦੇਖੋ, ਇੱਕ ਚੀਜ਼ ਜਿਹੜੀ ਹੈ ਉਹ ਸਾਫ਼ ਹੈ ਕਿ ਕੱਲ੍ਹ ਤੋਂ ਤੁਹਾਡਾ ਕੋਈ ਭਤੀਜਾ, ਤੁਹਾਡਾ ਕੋਈ ਪੁੱਤਰ, ਕੋਈ ਧੀ ਲੈ ਕੇ ਤੁਹਾਡੇ ਵਾਲਾ ਮੋਟਰਸਾਈਕਲ ਬੁਲਟ ਆ, ਹੀਰੋ ਹਾਂਡਾ ਆ, ਸਪਲੈਂਡਰ ਆ, ਡੀਲੈਕਸ ਆ, ਉਹ ਮਾਰਦਾ ਗੇੜੀ ਜਾਂ ਟਿਊਸ਼ਨ ਤੇ ਜਾਂਦਾ ਤੇ ਆਪਦਾ ਬਾਈ ਸੰਭਲ ਕੇ, ਕਿਉਂਕਿ ਅਸੀਂ ਤੁਹਾਨੂੰ ਅੱਗੇ ਦੱਸਿਆ ਸੀਗਾ ਉਦੋਂ ਸੀ ਇਕੱਤੀ ਜੁਲਾਈ ਤੱਕ ਕਿ ਬਈ ਅਸੀਂ ਜਵਾਕ ਫੜਾਂਗੇ, ਇਹਨਾਂ ਦੇ ਕਰਾਂਗੇ ਚਲਾਨ ਤੇ ਮਾਪਿਆਂ ਨੂੰ ਤਿੰਨ ਤਿੰਨ ਸਾਲ ਦੀ ਕੈਦ ਜਿਹੜੇ ਬੱਚੇ ਵਹੀਕਲ ਚਲਾਉਣਗੇ, ਤੇ ਜੇ ਕੋਈ ਮੰਗ ਕੇ ਲਿਆਂਦਾ ਹੋਇਆ ਤੇ ਫਿਰ ਉਹਦੇ ਤੇ ਕਾਰਵਾਈ ਹੋਊਗੀ ਜਿਹਦਾ ਵਹੀਕਲ ਹੋਏਗਾ।
ਜੀ, ਸੰਭਲ ਜਾਓ, ਯਾਦ ਕਰਾ ਦਈਏ ਆਪਾਂ ਨਾ ਸਭ ਨੂੰ। ਜੀ। ਹੂੰ। ਜੀ ਜੀ। ਹੂੰ।
ਤੇ ਜਵਾਕ ਦਾ ਲਾਇਸੈਂਸ ਅਠਾਰਾਂ ਸਾਲ ਹੋਣ ਤੇ ਵੀ ਨਹੀਂ ਬਣਨਾ, ਯਾਨੀ ਮਾਪਿਆਂ ਨੂੰ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ, ਪੱਚੀ ਹਜ਼ਾਰ ਰੁਪਏ ਜੁਰਮਾਨਾ।
ਜੀ। ਹੂੰ। ਜੀ।
ਜਵਾਕ ਜੇ ਅਠਾਰਾਂ ਸਾਲ ਦਾ ਹੋ ਗਿਆ ਤਦ ਵੀ ਉਹਨੂੰ ਲਾਇਸੈਂਸ ਨਹੀਂ ਮਿਲੇਗਾ, ਜਾ ਕੇ ਲਾਇਸੈਂਸ ਮਿਲੇਗਾ ਪੱਚੀ ਸਾਲ ਦੀ ਉਮਰ 'ਚ, ਤੇ ਉਹ ਵੀ ਬਹੁਤ ਸਖਤ ਸ਼ਰਤਾਂ ਦੇ ਨਾਲ।
ਹੂੰ। ਹੂੰ।
ਉਹ ਫਿਰ ਕੀ ਕੀਤਾ ਪੁਲਿਸ ਵਾਲਿਆਂ ਨੇ ਕਿਹਾ ਕਿ ਸਰ ਥੋੜਾ ਜਿਹਾ ਆਪਾਂ ਇਹਨਾਂ ਨੂੰ ਟਾਈਮ ਦੇ ਕੇ ਤੇ ਅਵੇਅਰ ਕਰ ਦਈਏ ਕਿ ਕੱਲ ਨੂੰ ਕਿਸੇ ਦੀ ਤਸੱਲੀ ਹੋ ਗਈ, ਮੁੜ ਕੇ ਸੜਕਾਂ ਤੇ ਪੱਲੀ ਨਾ ਵਿਛੇ, ਮੁੜ ਕੇ ਧਰਨੇ ਲਾਉਣਗੇ ਕਿ ਹਾਏ ਹਾਏ ਆਹ ਕੀ ਹੋ ਗਿਆ।
ਜੀ। ਬਿਲਕੁਲ ਬਿਲਕੁਲ। ਜੀ।
ਤਾਂ ਹੁਣ ਉਹ ਕਹਿੰਦੇ ਆ ਕਿ ਬਈ ਗੱਲ ਇਹ ਆ ਕਿ ਕੱਲ ਤੋਂ, ਯਾਨੀ ਇੱਕੀ ਇੱਕੀ ਦੀਆਂ ਕਹਿੰਦੇ ਹੁਣ ਇਕੱਤੀ ਪਾਉਣੀਆਂ ਸੀ, ਤੇ ਇੱਕੀ ਤਰੀਕ ਤੋਂ ਦੱਬੀ ਆਉਣਾ ਕੰਮ, ਜਿਹਦਾ ਬੱਚਾ ਬਾਜ਼ਾਰ 'ਚ ਮੋਟਰਸਾਈਕਲ, ਬੁਲਟ, ਪਟਾਕਿਆਂ ਵਾਲਾ ਕਾਰ ਚਲਾਉਂਦਾ ਫੜਿਆ ਗਿਆ, ਸਿੱਧਾ ਚਲਾਨ, ਯਾਨੀ ਕੱਲ ਨੂੰ ਉਹਨੂੰ ਤਿੰਨ ਸਾਲ ਦੀ ਕੈਦ ਹੋ ਸਕਦੀ ਹੈ ਜਿਹਨੇ ਉਹ ਚੀਜ਼ ਫੜਾਈ ਆ ਕਿ ਜਾ ਪੁੱਤਰ ਬਾਜ਼ਾਰ ਦੇ ਵਿੱਚੋਂ ਨਾ ਗੋਭੀ ਚੱਕ ਲਿਆ, ਜਾਂ ਟਿਊਸ਼ਨ ਤੇ ਚੱਲਿਆ, ਟਿਊਸ਼ਨ ਤੇ ਚੱਲਿਆ, ਹਾਂ ਚਲੋ ਟਿਊਸ਼ਨ ਤੇ ਚੱਲਿਆ, ਆ ਲੈ ਜਾ ਇੱਥੇ ਆ ਖੜਾ ਹੀ ਇਹਨੇ ਇਹਨੇ ਕੀ ਦੁੱਧ ਦੇਣਾ ਆ, ਲੈ ਜਾ ਇਹਨੂੰ ਲੈ ਜਾ, ਤੇ ਤੁਹਾਡੀ ਫੱਟੀ ਪੋਚੀ ਜਾਣੀ ਆ।
ਹੂੰ। ਇੱਕੀ ਦੀਆਂ ਇਕੱਤੀ ਪਾਉਣੀਆਂ ਜੀ। ਹੂੰ। ਹੂੰ। <laughs> ਕੱਲੀ ਗੋਭੀ ਕਾਹਨੂੰ ਭਾਜੀ, ਹੋਰ ਵੀ ਚੀਜ਼ਾਂ ਹੁੰਦੀਆਂ। ਹੂੰ। ਜੀ।
ਠੀਕ ਹੈ ਸਰ, ਪਰ ਇੱਥੇ ਇੱਕ ਸਮੱਸਿਆ ਹੈ, ਸਮੱਸਿਆ ਹੈ ਕਿ ਮਤਲਬ ਜਿੱਦਾਂ ਹੁਣ ਸੋਲਾਂ ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਇਹ ਜੋ ਲਾਈਟ ਲਾਇਸੈਂਸ ਜਿਸ ਨੂੰ ਆਪਾਂ ਕਹਿੰਦੇ ਉਹ ਦਿੰਦੇ ਆ।
ਵਹੀਕਲ, ਹਾਂਜੀ। ਜੀ।
ਮੈਂ ਪੰਜਾਬ ਦੀ, ਕਿਉਂਕਿ ਆਪਾਂ ਨੂੰ ਚਲੋ ਥੋੜਾ ਜ਼ਿੰਮੇਵਾਰੀ ਮਿਲੀ ਹੋਈ ਹੈ ਕਿ ਅਸੀਂ ਥੋੜਾ ਜਿਹਾ ਆਪਣੀ ਆਡੀਅੰਸ ਨੂੰ ਜਿਹੜਾ ਅਪ ਟੂ ਡੇਟ ਕਰ ਦਈਏ।
ਬਿਲਕੁਲ ਅਵੇਅਰ ਕਰ ਦਈਏ ਜੀ।
ਹਾਂਜੀ ਬਿਲਕੁਲ, ਮੈਂ ਇਹਨਾਂ ਦੀ ਵੈਬਸਾਈਟ ਤੇ ਗਿਆ ਸੀਗਾ ਕਿ ਜਿਹੜਾ ਮਤਲਬ ਕਿ ਸੋਲਾਂ ਸਾਲ ਦਾ ਬੱਚਾ, ਕਿਉਂਕਿ ਬੜੇ ਸਵਾਲ ਹੁੰਦੇ ਆ, ਮੈਂ ਖੁਦ ਬੱਚਿਆਂ ਨੂੰ ਰੋਕਦਾ ਸਰ, ਸਾਡੇ ਮਤਲਬ ਕਿ ਨਾ ਸਾਡੇ ਨੈਟ ਕੱਢਦਾ ਬੱਚਾ ਮਤਲਬ ਕਿ ਛੋਟਾ ਜਿਹਾ, ਉਹ ਮੋਟਰਸਾਈਕਲ ਚਲਾਉਂਦਾ ਸੀ, ਮੋਟਰਸਾਈਕਲ ਬੜਾ ਭਜਾਉਂਦਾ ਸੀ।
ਹੂੰ। ਜੀ। ਬਿਲਕੁਲ ਸਰ, ਬਿਲਕੁਲ। ਜੀ। ਹੂੰ।
ਮੈਨੂੰ ਸੱਦ ਕੇ ਕਿਹਾ ਕਿ ਨਹੀਂ ਪੁੱਤ, ਆਹ ਕਾਨੂੰਨ ਆ ਰਿਹਾ ਤੇ ਕੱਲ੍ਹ ਨੂੰ ਗੋਡੇ ਤੇ ਛਿੱਲੇ ਜਾਣੇ ਆ, ਕਿਤੇ ਹੋਰ ਨਾ ਆਪਦੇ ਮਾਂ ਪਿਓ ਨਾਲ ਛਿਲਾ ਦੀ, ਗਰੀਬ ਗਰੀਬ ਤੇਰੇ ਮਾਂ ਮਾਪੇ ਆ।
ਜੀ। ਬਿਲਕੁਲ ਬਿਲਕੁਲ। ਅਖਲਾਕੀ ਤੌਰ ਤੇ ਵੀ ਆਪਣੇ ਫਰਜ਼ ਹੈ ਜੀ। ਜੀ।
ਤੇ ਚਲੋ ਉਹ ਉਹਦਾ ਸਵਾਲ ਸੀ ਕਿ ਫਿਰ ਮੈਂ ਕਿਹੜੀ ਉਮਰ 'ਚ ਚਲਾਵਾਂ?
ਹੂੰ।
ਉਹ ਹੈਗਾ ਚੌਦਾਂ ਪੰਦਰਾਂ ਦਾ, ਤੇ ਮੈਂ ਕਿਹਾ ਸੋਲਾਂ ਸਾਲ ਦੀ ਉਮਰ।
ਜੀ।
ਉਹ ਕਹਿੰਦੇ ਸੋਲਾਂ ਸਾਲ ਦੀ ਉਮਰ 'ਚ ਲਾਇਸੈਂਸ ਬਣ ਜਾਏਗਾ, ਪਰ ਮੈਂ ਕਿਹੜਾ ਮੋਟਰਸਾਈਕਲ ਚਲਾਵਾਂ? ਇਹ ਬੜਾ ਗਜ਼ਬ ਦਾ ਸਵਾਲ ਸੀ ਵੀ ਮੇਰੇ ਲਾਇਕ ਮੈਂ ਮੈਂ ਸਾਰੇ ਚਲਾ ਸਕਦਾ।
ਹੂੰ। ਬਿਲਕੁਲ ਬਿਲਕੁਲ ਜੀ। ਜੀ।
ਉੱਥੇ ਮੇਰੇ ਕੋਲ ਜਵਾਬ ਨਹੀਂ ਸੀਗਾ।
ਹੂੰ।
ਸੋਲਾਂ ਸਾਲ, ਹੁਣ ਦੇਖੋ ਬੱਚੇ ਟਿਊਸ਼ਨ ਆਉਂਦੇ ਆ, ਮਤਲਬ ਕਿ ਤੇਰਾਂ ਚੌਦਾਂ ਸਾਲ ਦੇ ਆਪਾਂ ਘੱਲਦੇ ਆ ਸਕੂਟੀ ਜਾਂ ਮੋਟਰਸਾਈਕਲ ਦੇ ਕੇ।
ਘੱਲਦੇ ਹਾਂ ਜੀ।
ਮੈਂ ਇਹਨਾਂ ਦਾ ਜਾ ਕੇ ਨਾ ਇੱਕ ਰੂਲ ਪੜ੍ਹਿਆ, ਤੁਸੀਂ ਵੀ ਪੜ੍ਹ ਲੈਣਾ, ਇਹਨਾਂ ਦੀ ਵੈਬਸਾਈਟ ਤੋਂ ਹੀ ਆਪਾਂ ਜਿਹੜਾ ਨਾ ਡਾਊਨਲੋਡ ਕੀਤਾ ਸਾਰਾ ਕੁਝ।
ਜੀ।
ਤਾਂ ਉਹਦੇ ਵਿੱਚ ਇਹ ਕਹਿੰਦੇ ਆ ਕਿ ਜਿਹੜਾ ਇਹ ਲਾਇਸੈਂਸ ਹੋਏਗਾ, ਮਤਲਬ ਕਿ ਜਿਹੜਾ ਅਠਾਰਾਂ ਤੋਂ ਥੱਲੇ ਵਾਲਾ ਜਿਹੜਾ ਲਾਇਸੈਂਸ ਬਣਦਾ, ਉਹਦੇ 'ਚ ਤੁਸੀਂ ਪੰਜਾਹ ਸੀਸੀ ਤੋਂ ਉੱਤੇ ਵਾਲਾ ਕੋਈ ਵੀ ਜਿਹੜਾ ਵਹੀਕਲ ਆ ਉਹ ਪਬਲਿਕ ਪਲੇਸ ਤੇ ਡਰਾਈਵ ਨਹੀਂ ਕਰ ਸਕਦੇ।
ਜੀ ਜੀ। ਹੂੰ। ਪੰਜਾਹ ਸੀਸੀ ਤੋਂ ਉੱਪਰ ਵਾਲੇ।
ਹਾਂਜੀ, ਤੇ ਆਪਣੇ ਘਰਾਂ 'ਚ ਤੇ ਪੰਜਾਹ ਸੀਸੀ ਹੁੰਦਾ ਹੀ ਨਹੀਂ ਹੈ।
ਜੀ। ਹੁੰਦਾ ਹੀ ਨਹੀਂ, ਬਿਲਕੁਲ।
ਇਹ ਤੇ ਉਹ ਕਿਹੜਾ ਉਹਨੂੰ ਡਰਿਕ ਬਾਈਕ ਜਿਹਾ ਕਹਿੰਦੇ ਆ, ਉਹ ਹੁੰਦਾ ਜਿਵੇਂ ਸਪੋਰਟਸ ਮਾਡਲ ਟਾਈਪ ਨਹੀਂ, ਉਹ ਉਹ ਮਿਲਦੇ ਨੇ ਅੱਜ ਕੱਲ ਆਪਣੇ ਪੰਜਾਬ 'ਚ ਨਹੀਂ, ਮੈਨੂੰ ਲੱਗਦਾ ਕਿਸੇ ਸੜਕ ਤੇ ਨਹੀਂ ਮਿਲੇਗਾ ਤੁਹਾਨੂੰ ਪੰਜਾਹ ਸੀਸੀ ਵਾਲਾ ਕੋਈ ਬਾਈਕ ਜਾਂ ਕੋਈ ਇਸ ਤਰ੍ਹਾਂ ਦਾ।
ਜੀ। ਪਰ ਉਹ ਹੁੰਦੇ ਨਹੀਂ, ਨਹੀਂ ਮਿਲਦਾ ਬਿਲਕੁਲ।
ਤਾਂ ਮੈਨੂੰ ਲੱਗਦਾ ਕਿ ਇਹ ਤੇ ਕਾਫੀ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਘੱਟੋ ਘੱਟ ਸੌ ਸੀਸੀ ਤੱਕ ਦੀ ਇਜਾਜ਼ਤ ਦੇ ਦਿਓ।
ਕੰਪਲਿਕੇਟਡ, ਬਿਲਕੁਲ ਬਿਲਕੁਲ। ਜੀ।
ਠੀਕ ਹੈ ਨਾ ਜੀ? ਜਿਹਨੂੰ ਤੁਸੀਂ ਲਾਈਟ ਜਾਂ ਇਹ ਲਰਨਿੰਗ ਲਾਇਸੈਂਸ ਦੇਣਾ ਹੈਗਾ ਤਾਂ ਉਹਨੂੰ ਘੱਟੋ ਘੱਟ ਸੌ ਸੀਸੀ, ਕਿਉਂਕਿ ਅੱਜ ਤੱਕ ਆਪਾਂ ਦੇਖਦੇ ਹਾਂ ਅੱਜ ਕੱਲ ਸੌ ਸੀਸੀ ਤੱਕ ਆਮ ਹੀ ਹੈ, ਸਕੂਟੀ ਆ ਗਈ ਜਾਂ ਮੋਟਰਸਾਈਕਲ ਆ ਗਿਆ ਤਾਂ ਉਹ ਉਹ ਆਮ ਹੀ ਹੈ।
ਆਮ ਹੀ ਹੈ ਜੀ, ਸੌ ਸਵਾ ਸੌ ਤੋਂ ਸ਼ੁਰੂ ਹੁੰਦੇ ਹਾਂ। ਜੀ ਜੀ।
ਕਿਉਂਕਿ ਹੁਣ ਦੇਖੋ ਗਰੀਬ ਘਰ ਦਾ ਬੱਚਾ, ਉਹਨੂੰ ਅੱਡ ਤੋਂ ਵਹੀਕਲ ਕਿਵੇਂ ਲੈ ਕੇ ਦੇਣਗੇ?
ਹੂੰ ਹੂੰ।
ਕਿਉਂਕਿ ਉਹਦੀ ਕੀਮਤ ਮੈਂ ਚੈੱਕ ਕੀਤੀ ਤਾਂ ਉਹਦੀ ਪੱਚੀ ਹਜ਼ਾਰ ਤੋਂ ਸਟਾਰਟ ਹੋ ਕੇ ਤੇ ਚਲੇ ਜਾਂਦੀ ਹੈ ਪੰਜਾਹ ਸੱਠ ਹਜ਼ਾਰ ਤੱਕ।
ਜੀ। ਇਹ ਨਵਾਂ ਪੰਗਾ ਪੈ ਜਾਣਾ ਫਿਰ।
ਬਿਲਕੁਲ ਆਹੀ ਚੀਜ਼ ਹੈ ਨਾ ਕਿ ਸਰਕਾਰ ਇੱਕ ਪਾਸੇ ਸੋਚਦੀ ਹੈ ਤਾਂ ਦੂਸਰੇ ਪਾਸੇ ਜਿੱਧਰ ਸੋਚਣ ਦਾ ਮਸਲਾ ਹੈ ਨਾ, ਉਹ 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 ਵੀ ਹੱਲ ਕਰਨਾ ਚਾਹੀਦਾ ਹੈ ਨਾ ਕਿ ਆ ਪੰਜਾਹ ਸੀਸੀ ਵਾਲੀ ਸ਼ਰਤ ਵੀ ਤੁਸੀਂ ਲਿਖੀ ਬੈਠੇ ਹੋ ਨਾਲ।
ਉਹਦਾ ਮਸ ਹੱਲ ਵੀ ਕੱਢਣਾ ਚਾਹੀਦਾ ਕੋਈ ਨਾ। ਜੀ। ਹੂੰ।
ਜੀ
ਜੀ। ਜਿਹੜੇ ਕਹਿੰਦੇ ਨੇ, ਤਰਸੇਮ ਭੁੱਲਰ ਜੀ ਪੁੱਛ ਰਹੇ ਨੇ ਕਿ ਜਿਹੜੇ ਨਵੇਂ ਕਾਨੂੰਨ ਆ ਇਹ ਪੰਜਾਬ ਗਵਰਨਮੈਂਟ ਦੇ ਕਿ ਸੈਂਟਰ ਗਵਰਨਮੈਂਟ ਦੇ ਨੇ?
ਹਾਂਜੀ, ਲੂਨਾ ਸਕੂਟੀ ਆਉਂਦੀ ਹੁੰਦੀ ਸੀ, ਜਗਦੀਪ ਜੀ ਕਹਿ ਰਿਹਾ ਤਾਂ ਚੱਲ ਮੇਰੀ ਲੂਨਾ, ਉਹ ਤੇ ਬਹੁਤ ਪੁਰਾਣੇ ਹੋ ਗਏ ਜੀ, ਆਪਾਂ ਜਿਵੇਂ ਪੁਰਾਣੇ ਮਾਡਲ ਹੋ ਗਏ ਨਾ, ਉਹ ਤਾਂ ਆਪਣੇ ਟਾਈਮਾਂ ਦੀਆਂ ਗੱਲਾਂ ਨੇ। ਸਰ ਜਿਹੜੇ ਕਾਨੂੰਨ ਆ ਉਹਦੇ 'ਚ ਕੀ ਹੁੰਦਾ ਕਿ ਜਿਹੜਾ ਇਹ ਵਿਸ਼ਾ ਹੁੰਦਾ ਨਾ ਸਟੇਟ ਦਾ ਵੀ ਹੁੰਦਾ, ਕਨਕਰੰਟ ਲਿਸਟ ਦਾ ਵਿਸ਼ਾ ਹੁੰਦਾ, ਪੰਜਾਬ ਵੀ ਆਪਦੇ ਨਿਯਮ ਬਣਾ ਸਕਦਾ ਤੇ ਕੇਂਦਰ ਦਾ ਵੀ ਆਪਣਾ ਮੋਟਰ ਵਹੀਕਲ ਐਕਟ ਹੁੰਦਾ, ਤੇ ਕੁਝ ਚੀਜ਼ਾਂ ਜਿਹੜੀਆਂ ਸਾਡੀ ਸੂਬਾਈ ਸਰਕਾਰ ਇਹ ਪਹਿਲਾਂ ਤੋਂ ਉਹਨਾਂ ਨੇ ਬਣਾ ਦਿੱਤਾ ਸੀ।
ਜੀ। ਹੂੰ ਹੂੰ।
ਪੰਜਾਬ ਸਰਕਾਰ ਨੇ ਇਹਨੂੰ, ਤੁਹਾਨੂੰ ਯਾਦ ਹੋਣਾ ਅਮਰਿੰਦਰ ਸਿੰਘ ਸਰਕਾਰ ਵੇਲੇ ਆਇਆ ਸੀ, ਬੜੇ ਭਾਰੀ ਜੁਰਮਾਨੇ ਸੀਗੇ।
ਜੀ।
ਅਮਰਿੰਦਰ ਸਿੰਘ ਹੋਰਾਂ ਨੇ ਕੁਝ ਚੀਜ਼ਾਂ ਇੱਥੇ ਲਾਗੂ ਨਹੀਂ ਸੀ ਕੀਤੀਆਂ, ਪਰ ਮਾਨ ਸਰਕਾਰ ਜਿਹੜੀ ਹੈ ਤੁਹਾਨੂੰ ਪਤਾ ਹੈ ਕਿ ਆਵਾਜਾਈ ਨਿਯਮਾਂ ਨੂੰ ਲੈ ਕੇ ਕਾਫੀ ਸਖਤ ਰਹੀ ਆ। ਆ ਫਰਿਸ਼ਤੇ ਸਕੀਮ ਆ ਜਾਂ ਆ ਜਿਹੜੇ ਬਹੁਤ ਅੱਛਾ ਕੰਮ ਕਰਦੇ ਆ ਜਿਨ੍ਹਾਂ ਨੂੰ ਲਗਜ਼ਰੀ ਜਿਹੀਆਂ ਗੱਡੀਆਂ ਲੈ ਕੇ ਦਿੱਤੀਆਂ ਨੇ, ਕੀ ਬੋਲਦੇ ਇਹਨਾਂ ਨੂੰ, ਮੈਨੂੰ ਯਾਦ ਨਹੀਂ ਹੈ ਹੁਣ, ਇਹਨਾਂ ਦਾ ਵੀ ਕਾਫੀ ਪ੍ਰਚਾਰ ਕੀਤਾ ਉਹਨਾਂ ਨੇ।
ਜੀ। ਹੂੰ।
ਚਲੋ ਦੱਸ ਦੇਣਗੇ, ਸੜਕ ਸੁਰੱਖਿਆ ਦਸਤਾ ਸ਼ਾਇਦ ਐਸ ਐਸ ਐਫ।
ਜੀ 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 ਜੀ।
ਤਾਂ ਮਤਲਬ ਕਿ ਇਹ ਸਾਰਾ ਇਹਨਾਂ ਚੀਜ਼ਾਂ ਦਾ ਹੀ ਹਿੱਸਾ ਹੈ, ਕਿਉਂਕਿ ਇਹਨਾਂ ਦਾ ਮੰਨਣਾ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਸੜਕੀ ਅੱਤਵਾਦ ਹੈ, ਇਸ ਨੂੰ ਕੰਟਰੋਲ ਕੀਤਾ ਜਾਵੇ।
ਹੂੰ।
ਬਿਲਕੁਲ ਗੱਲ ਤੇ ਸਹੀ ਆ ਕਿ ਜਵਾਕ ਨਹੀਂ ਜੇ ਹਟਦੇ, ਜਵਾਕ ਕੋਈ ਟਰੈਕਟਰ ਭਜਾਈ ਫਿਰਦਾ ਪਿੰਡਾਂ 'ਚ, ਪਰ ਇਹ ਤੁਸੀਂ ਲਾਗੂ ਪਿੰਡਾਂ 'ਚ ਕਿਵੇਂ ਕਰੋਗੇ?
ਜੀ। ਬਿਲਕੁਲ।
ਉਹ ਤੇ ਟਰੈਕਟਰ ਵੀ ਦੱਬੀ ਫਿਰਦੇ ਆ, ਵੱਡੇ ਵੱਡੇ ਟਰੈਕਟਰ ਨੇ ਹਜ਼ੂਰ, ਟੈਂਕਾਂ ਜਿੱਡੇ ਤੇ ਟਰੈਕਟਰ ਨੇ, ਦੂਰੋਂ ਦੇਖ ਕੇ ਡਰ ਹੁੰਦਾ।
ਇਕੱਲੇ ਮੋਟਰਸਾਈਕਲ ਕਾਹਨੂੰ, ਮੋਟਰਸਾਈਕਲ ਦੇ ਮਗਰ ਟਰਾਲੀਆਂ ਪਾਈਆਂ ਹੁੰਦੀਆਂ।
ਅੱਛਾ, ਆ ਜਿਹੜੇ ਚਿੱਟੇ ਵਾਲੇ, ਇਹਨਾਂ ਨੂੰ ਕਿਵੇਂ ਰੋਕੋਗੇ?
ਹੂੰ।
ਇੱਕ ਇੱਕ ਆਇਆ, ਅਸੀਂ ਵਾਲੀਬਾਲ ਪਿਆ ਖੇਡ, ਪਹਿਲਾਂ ਤਾਂ ਮੇਰੀ ਸਕੂਟੀ ਚੱਕ ਕੇ ਲੈ ਗਏ ਇੱਕ ਗਰਾਊਂਡ ਦੇ ਬਾਹਰੋਂ, ਮੈਂ ਫਿਰੋਜ਼ਪੁਰੋਂ ਜਾ ਕੇ ਲੱਭ ਕੇ ਲੈ ਕੇ ਆਇਆ, ਫਿਰ ਉਹਨੂੰ ਮੈਂ ਖਿਲਾਰਿਆ।
ਅੱਛਾ ਜੀ।
ਵੇਖੋ ਉਸ ਸਕੂਟੀ ਦੀ ਸ਼ਾਮਤ ਏਡੀ ਆਈ। ਉਹ ਇੱਕ ਚਿੱਟੇ ਵਾਲਾ ਆਇਆ, ਅਸੀਂ ਤੇ ਖੇਡੀ ਬੜਾ, ਅਸੀਂ ਆਖਿਆ ਵੀ ਬਲਾਸਟ ਹੋ ਗਿਆ, ਭੱਜ ਕੇ ਗਿਆ ਤੇ ਉਹ ਅਸੀਂ ਵੇਖਿਆ ਵੀ ਮੋਟਰਸਾਈਕਲ ਪਿਆ, ਬੰਦਾ ਕਿੱਧਰ ਗਾਇਬ ਹੋ ਗਿਆ।
ਜੀ। ਹੂੰ।
ਵੇਖਿਆ ਤੇ ਗਾਂਹ ਕਈ ਪੰਜਾਹ ਮੀਟਰ ਘੱਟੋ ਘੱਟ ਜਾ ਕੇ ਪਿਆ ਹੋਣਾ ਗੁੱਛੀ ਜਿਹਾ ਹੋ ਕੇ, ਕਹਿੰਦਾ ਕੁੱਟਿਓ ਨਾ।
ਹੂੰ।
ਐ ਤੈਨੂੰ ਕੁੱਟ ਕੇ ਹੁਣ ਕੀ ਕਰਨਾ, ਤੇ ਭੰਨਤੀ ਉਹ ਫਿਰ ਸਾਰਾ ਉਹਦਾ ਇੰਜਨ ਉਂਜਣ ਜਾਂ ਚੱਕਤਾ।
ਹੂੰ।
ਤਾਂ ਬਈ ਇਹ ਆ ਕਿ ਇਹਨਾਂ ਨੂੰ ਕਿਵੇਂ ਰੋਕੋਗੇ? ਤੇ ਆਤਮਘਾਤੀ ਦਸਤੇ ਉੱਥੇ ਤੁਰੇ ਫਿਰਦੇ ਨੇ, ਇਹ ਸੋਲਾਂ ਸਾਲ ਦੇ ਵੀ ਆ, ਪੰਦਰਾਂ ਸਾਲ ਦੇ ਵੀ ਆ, ਦੱਬੀ ਤੁਰੇ ਆਉਂਦੇ ਉੱਥੇ।
ਬਿਲਕੁਲ ਜੀ, ਬਿਲਕੁਲ।
ਬਹੁਤ ਬੁਰਾ ਹਾਲ ਹੈ ਪਿੰਡਾਂ ਦੇ ਵਿੱਚ।
ਹੂੰ ਹੂੰ।
ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਅਵੇਅਰ ਹੋਣਾ ਚਾਹੀਦਾ।
ਜੀ।
ਉੱਥੇ ਅਸੀਂ ਆਪਦੇ ਤਮੇ ਨੂੰ ਬਹੁਤ ਜਲਦੀ ਬੱਚਿਆਂ ਨੂੰ ਚੀਜ਼ਾਂ ਫੜਾ ਦਿੰਨੇ ਆ ਤੇ ਨੁਕਸਾਨ ਹੁੰਦਾ, ਕਈ ਵਾਰ ਘਰ ਉਜੜ ਜਾਂਦੇ ਨੇ।
ਜੀ ਜੀ। ਜਸਵੀਰ ਜੀ ਕਹਿ ਰਹੇ ਨੇ ਕਿ ਸਾਡੇ ਵਰਗੇ ਕੀ ਕਰਨ ਜਿਨ੍ਹਾਂ ਦੇ ਕੰਮ ਹੀ ਸਾਰਾ ਬੱਚਿਆਂ ਨੇ ਕਰਨਾ ਹੁੰਦਾ, ਇਸ ਤਾਂ ਪ੍ਰਦੇਸ਼ ਦੇ ਵਿੱਚ ਆ, ਮਜਬੂਰੀਆਂ ਵੀ ਨੇ, ਪਰ ਇੱਕ ਚੀਜ਼ ਇਹ ਵੀ ਹੈ ਜੀ ਭਰਾਵੋ ਜੀ, ਬੱਚੇ ਵੀ ਤਾਂ ਇੱਕ ਇੱਕ ਹੈ।
ਹਾਂਜੀ, ਆਪਦੀ ਸੇਫਟੀ ਵੀ ਹੈ ਸਰ। ਬੱਚਾ ਲੱਭੇਗਾ? ਬੱਚਾ ਨਹੀਂ ਲੱਭਦਾ।
ਹਾਂ, ਬੱਚਾ ਵੀ ਤਾਂ ਇੱਕ ਇੱਕ ਅੱਜ ਕੱਲ੍ਹ।
ਮੇਰਾ ਖੁਦ ਦਾ ਦੋਸਤ ਜਿਹੜਾ ਹੈ ਅੱਜ ਰੋਂਦਾ ਹੈ, ਹੱਥਾਂ 'ਚ ਘਸੁੰਨ ਦੇ ਕੇ, ਅੱਖਾਂ 'ਚ ਘਸੁੰਨ ਦੇ ਕੇ।
ਹੂੰ।
ਉਹਨੇ ਵੀ ਆਪਣਾ ਬੱਚਾ ਡਿਸਕਵਰ ਮੋਟਰਸਾਈਕਲ ਦੇ ਕੇ ਟਿਊਸ਼ਨ ਤੇ ਭੇਜਿਆ ਸੀਗਾ, ਤੇ ਇੱਕੋ ਮੁੰਡਾ ਸੀਗਾ ਸੜਕ ਤੇ ਟਰੈਕਟਰ 'ਚ ਵੱਜਾ ਤੇ ਹੀਰੇ ਵਰਗਾ ਪੁੱਤ ਜਿਹੜਾ ਗਿਆ ਹੱਥਾਂ 'ਚ।
ਜੀ ਜੀ ਜੀ। ਹੂੰ। ਜੀ ਜੀ।